ਹਾਂਜੀ, ਸਤਿ ਸ੍ਰੀ ਅਕਾਲ ਜੀ। Mandvi ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ ਇੱਕ ਬਹੁਤ ਹੀ ਵਧੀਆ ਕਾਰੀਗਰ ਕਹਿ ਲਓ ਜਾਂ ਬੜੇ ਮਿਹਨਤਾਨਾ ਕਰਦੇ ਇਨਸਾਨ ਨਾਲ। ਤੇ ਮੇਰੇ ਨਾਲ ਬੈਠੇ ਨੇ ਵੀਰ ਜਸਵੀਰ ਸਿੰਘ ਜੀ। ਤੇ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ ਜੀ, ਠੀਕ ਹੈ ਜੀ।
ਠੀਕ ਠਾਕ ਹੈ। ਅੱਛਾ ਜੀ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਸਿਲਾਈ ਦਾ ਕੰਮ ਕਰਦਾ ਜੀ।
ਸਿਲਾਈ ਦਾ ਕੰਮ ਕਰਦੇ ਹੋ। ਹਾਂਜੀ, ਇਹ ਵੀਰ ਜੀ ਕਰਦੇ ਨੇ ਜੀ ਸੋਫਿਆਂ ਦੇ ਉੱਤੇ ਕੱਪੜਾ ਚੜ੍ਹਾਉਣ ਦਾ ਕੰਮ। ਜਿੱਦਾਂ ਕਿ ਅਸੀਂ ਬੈਠੇ ਹਾਂ ਸੋਫਿਆਂ ਤੇ, ਇਹਨਾਂ ਤੇ ਇਹਨਾਂ ਨੇ ਕੱਪੜਾ ਚੜ੍ਹਾਇਆ ਆ। ਇੱਦਾਂ ਦਾ ਕਲਰ ਸੀਗਾ ਥੱਲਿਓਂ ਸੋਫਿਆਂ ਦਾ, ਤੇ ਆਹ ਕੱਪੜਾ ਉੱਪਰ ਚੜ੍ਹਾਇਆ ਘੱਟਾ ਮਿੱਟੀ ਤੋਂ। ਜਿੱਦਾਂ ਇਹ ਇਹਨਾਂ ਦੀ ਉਮਰ ਸਮਝ ਲਓ ਵੱਧ ਗਈ, ਇਹਨਾਂ ਦੇ ਉੱਤੇ ਘੱਟਾ ਮਿੱਟੀ ਪੈਂਦਾ ਆ, ਤੇ ਘੱਟਾ ਮਿੱਟੀ ਪੈਣ ਤੋਂ ਇਹਦੇ ਉੱਤੇ ਕੱਪੜਾ ਚੜ੍ਹਾਉਣ ਦਾ ਇਹ ਕੰਮ ਕਰਦੇ ਨੇ, ਜੇ ਕਿਸੇ ਨੇ ਚੜ੍ਹਾਉਣਾ ਹੋਵੇ। ਤੇ ਇੱਕ ਵੀਰ ਜੀ, ਕਿੰਨੇ ਚਿਰ ਤੋਂ ਤੁਸੀਂ ਕੰਮ ਕਰਦੇ ਹੋ ਇਹ?
ਮੈਂ ਸੰਨ 77 ਤੋਂ ਕਰ ਰਿਹਾ ਜੀ।
ਸੰਨ 77 ਤੋਂ ਤੁਸੀਂ ਕਰ ਰਹੇ ਹੋ ਕੰਮ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਤੋਂ ਹੀ ਇਹ ਕੰਮ ਕਰ ਰਹੇ ਹੋ ਕਿ ਪਹਿਲਾਂ ਕੁਛ ਹੋਰ?
ਨਹੀਂ, ਪਹਿਲਾਂ ਸਿਲਾਈ ਦਾ ਕੰਮ ਸੀ ਜੀ, ਜਿਵੇਂ ਪੈਂਟਾਂ ਸ਼ਰਟਾਂ, ਲੇਡੀਜ਼ ਸੂਟ, ਇਸ ਤਰ੍ਹਾਂ ਜੀ।
ਕੱਪੜੇ ਸਿਉਣ ਦਾ। ਅੱਛਾ, ਫਿਰ ਉਹ ਕਿਉਂ ਛੱਡਤਾ ਤੁਸੀਂ?
ਫਿਰ ਉਹ ਜੀ ਲੋਕ ਨਾ ਜਿਵੇਂ ਸਿਲਾਈ ਦਾ ਕੰਮ ਕਰਵਾ ਕੇ ਤੇ ਕੋਈ ਪੈਸੇ ਦੇ ਜਾਂਦਾ ਸੀ, ਕੋਈ ਨਹੀਂ ਦਿੰਦਾ ਸੀ, ਉਧਾਰ ਕਰ ਗਿਆ, ਮੁੜ ਕੇ ਦਿੰਦੇ ਨਹੀਂ ਸੀਗੇ।
ਦਿੰਦੇ ਨਹੀਂ ਸੀ। ਦੁਕਾਨ ਤੇ ਜਦੋਂ ਤੁਸੀਂ ਤੁਹਾਨੂੰ ਕੋਈ ਕੱਪੜਾ ਸਵਾਉਣ ਲੈ ਕੇ ਆਉਂਦਾ ਤੇ ਉਹ ਕੋਈ ਪੈਸੇ ਦੇ ਗਿਆ ਜਾਂ ਕੋਈ ਨਾ ਦੇ ਗਿਆ, ਉਧਾਰ ਕਰ ਗਿਆ ਤੇ ਮੁੜ ਕੇ ਆਇਆ ਨਹੀਂ ਹੈਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮੁੜ ਕੇ ਆਉਂਦਾ ਨਹੀਂ ਜੀ।
ਤੇ ਉਹ ਫਿਰ ਮੁੜ ਕੇ ਆਉਂਦਾ ਵੀ ਨਹੀਂ ਹੋਣਾ ਤੁਹਾਡੇ ਕੋਲ ਸਵਾਉਣ, ਹੈ ਨਾ?
ਹਾਂਜੀ ਹਾਂ, ਆਉਂਦੇ ਵੀ ਸੀ, ਪਰ ਤੁਹਾਨੂੰ ਪਤਾ ਹੀ ਹੈ ਫਿਰ।
ਹਾਂ, ਪਿੰਡਾਂ ਥਾਵਾਂ ਤੇ ਇੱਦਾਂ ਹੋ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ ਹਾਂਜੀ।
ਮਿਹਨਤਾਨਾ ਦੇਣਾ ਚਾਹੀਦਾ ਜੀ ਸਾਨੂੰ, ਕਿਸੇ ਦਾ ਹੱਕ ਨਹੀਂ ਰੱਖਣਾ ਚਾਹੀਦਾ। ਹੱਕ ਜੇ ਆਪਾਂ ਪਰਾਇਆ ਖਾਂਦੇ ਹਾਂ ਤੇ ਉਹ ਆਪਾਂ ਨੂੰ ਗੁਰਬਾਣੀ ਦੇ ਵਿੱਚ ਵੀ ਆਉਂਦਾ ਕਿ ਹੱਕ ਪਰਾਇਆ ਨਾਨਕਾ ਉਸ ਰੁੱਖ ਗਾਏ। ਵੀ ਮੁਸਲਮਾਨ ਜੇ ਕਿਸੇ ਦਾ ਹੱਕ ਮਾਰਦਾ ਤਾਂ ਉਹ ਸੂਰ ਖਾਣ ਦੇ ਬਰਾਬਰ ਆ, ਤੇ ਜੇ ਆਪਣਾ ਕੋਈ ਹਿੰਦੂ ਭਰਾ ਜਾਂ ਸਿੱਖ ਭਰਾ ਖਾਂਦਾ, ਉਹ ਗਾਂ ਦੇ ਮਾਸ ਦੇ ਬਰਾਬਰ ਗੁਰੂ ਸਾਹਿਬ ਨੇ ਉਹਨੂੰ ਦੱਸਿਆ ਕਿ ਉਹ ਹੁੰਦਾ। ਇਸ ਕਰਕੇ ਸਾਨੂੰ ਕਿਸੇ ਦਾ ਹੱਕ ਆ ਜਿਹੜਾ ਉਹ ਕਦੀ ਵੀ ਨਹੀਂ ਮਾਰਨਾ ਚਾਹੀਦਾ। ਤੇ ਜਿੱਦਾਂ ਵੀਰ ਜੀ ਦੱਸਦੇ ਆ ਕਿ ਇਹ ਕੱਪੜੇ ਸਿਉਣ ਦਾ ਕੰਮ ਕਰਦੇ ਸੀ ਤੇ ਇਹਨਾਂ ਦਾ ਕੋਈ ਮਿਹਨਤਾਨਾ ਇਹਨਾਂ ਨੂੰ ਨਹੀਂ ਸੀ ਮਿਲਦਾ। ਤੇ ਫਿਰ ਤੁਸੀਂ ਇਹ ਕੰਮ ਕਦੋਂ ਸ਼ੁਰੂ ਕੀਤਾ?
ਇਹ ਮੈਨੂੰ 20 ਸਾਲ ਹੋ ਗਏ ਨੇ ਜੀ।
20 ਸਾਲ ਹੋ ਗਏ ਵੀਰ ਜੀ ਨੂੰ ਇਹ ਕੰਮ ਸ਼ੁਰੂ ਕੀਤਿਆਂ ਨੂੰ।
ਹਾਂਜੀ
ਇਹ ਸੋਫਿਆਂ ਦੇ ਉੱਤੇ ਕੱਪੜਾ ਚੜ੍ਹਾਉਣ ਦਾ ਕੰਮ ਕਰਦੇ, ਤੇ ਇਹ ਤਾਂ ਫਿਰ ਤੁਹਾਨੂੰ ਕੰਮ ਮਿਲ ਹੀ ਜਾਂਦਾ, ਆ ਹੀ ਜਾਂਦਾ ਕੰਮ?
ਹਾਂਜੀ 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 ਹਾਂ, ਵਧੀਆ ਕੰਮ ਆਈ ਜਾਂਦਾ ਅਤੇ ਮਿਹਨਤ ਵੀ ਮਿਲੀ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ। ਮਿਹਨਤ ਵੀ ਮਿਲੀ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਪ੍ਰੋਪਰ ਜਾ ਕੇ ਅਗਲੇ ਦੇ ਘਰੇ ਜਾ ਕੇ ਕਰਦੇ ਹੋ ਜੀ?
ਹਾਂਜੀ ਹਾਂਜੀ।
ਹਾਂਜੀ, ਅਸੀਂ ਦੇਖਿਆ ਸੀ ਸੋਫਿਆਂ 'ਤੇ ਕੱਪੜਾ ਚੜ੍ਹਾਉਣਾ ਸੀ ਤੇ ਸੰਪਰਕ ਕੀਤਾ ਤੇ ਵੀਰ ਜੀ ਦਾ ਨੰਬਰ ਸਾਨੂੰ ਮਿਲਿਆ। ਜਦੋਂ ਇਹਨਾਂ ਨਾਲ ਅਸੀਂ ਗੱਲ ਕੀਤੀ ਤੇ ਇਹਨਾਂ ਨੇ ਰਾਈਟ ਵੇ ਹੀ ਕਿਹਾ ਕਿ ਕੋਈ ਗੱਲ ਨਹੀਂ, ਇਹ ਕਿਤੇ ਹੋਰ ਸੀਗੇ ਕੰਮ ਕਰਦੇ ਪਏ ਤੇ ਉੱਧਰੋਂ ਨਿਬੇੜ ਕੇ ਤੇ ਕਹਿੰਦੇ ਮੈਂ ਤੁਹਾਡੇ ਵੱਲ ਆ ਜਾਵਾਂਗਾ, ਤੇ ਉਦੋਂ ਹੀ ਨਾਲ ਦੀ ਨਾਲ ਇਹ ਸਾਡੇ ਕੋਲ ਆ ਗਏ ਕੱਲ੍ਹ ਸ਼ਾਮੀਂ ਤੇ ਮੋਟਰਸਾਈਕਲ ਦੇ ਉੱਤੇ ਆਪਣੀ ਇਹਨਾਂ ਨੇ ਮਸ਼ੀਨ ਵੀ ਆ, ਮੈਂ ਕਹਾਂਗਾ ਕਿ ਕੈਮਰਾਮੈਨ ਮਸ਼ੀਨ ਦਿਖਾ ਦੇਣ ਉਹਨਾਂ ਦੀ ਪੁਰਾਣੀ ਮਸ਼ੀਨ। ਅੱਜ ਕੱਲ੍ਹ ਤਾਂ ਟੈਕਨੋਲੋਜੀ ਬਹੁਤ ਆ, ਬਟ ਇਹ ਉਹੀ ਪੁਰਾਣੀ ਮਸ਼ੀਨ ਦੇ ਨਾਲ ਕੰਮ ਕਰ ਰਹੇ ਨੇ। ਕਿਹੜੇ ਸੰਨ ਦੀ ਮਸ਼ੀਨ ਹੈ ਇਹ?
ਇਹ ਘੱਟ ਤੋਂ ਘੱਟ ਵੀ 2000 ਲਾਓ ਤੁਸੀਂ ਜੀ। ਹਾਂ, 2000 ਚ ਆਈ ਹੋਈ ਹੈ।
2000 ਦੀ, ਹਾਂ, 2000 ਤੋਂ ਪਹਿਲਾਂ ਦੀ, 2000 ਤੋਂ ਪਹਿਲਾਂ ਦੀ ਲੱਗਦੀ ਹੈ ਉੱਦਾਂ, ਕਾਫੀ ਪੁਰਾਣੀ ਆ, ਪੁਰਾਣੀ ਮਸ਼ੀਨ ਹੈ ਤੇ ਇਹਦੇ ਨਾਲ ਇਹ ਕਰਦੇ ਨੇ ਤੇ ਬਹੁਤ ਵਧੀਆ ਕੰਮ ਕਰਦੇ ਨੇ।
ਹਾਂਜੀ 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 ਹਾਂਜੀ
ਅਸੀਂ ਇਸ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿ ਹੋਰ ਲੋਕਾਂ ਦੇ ਵਿੱਚ ਵੀ ਅਸੀਂ ਪਤਾ ਲੱਗੇ ਕਿ ਇੰਨੇ ਵਧੀਆ ਤਜਰਬੇਕਾਰ ਇਨਸਾਨ ਬੈਠੇ ਨੇ ਤੇ ਬੜਾ ਵਧੀਆ ਕੰਮ ਕਰਦੇ ਨੇ, ਸਾਫ਼ ਸੁਥਰਾ ਕੰਮ ਕਰਦੇ ਨੇ। ਤੇ ਇਹਨਾਂ ਦੇ ਜਿਹੜੀ ਪ੍ਰਾਈਜ਼ ਆ, ਰੇਟ ਆ, ਬੜਾ ਵਾਜਬ ਆ, ਇੰਨਾ ਜ਼ਿਆਦਾ ਨਹੀਂ, 300 ਰੁਪਈਆ ਇੱਕ ਗੱਦੀ ਦਾ ਇਹ ਲੈਂਦੇ ਆ। ਤੇ ਬਾਕੀ ਕੱਪੜਾ ਆ ਜਾਂ ਉਹ ਜਿਹੜੇ ਜਿਸ ਤਰ੍ਹਾਂ ਦਾ ਮਟੀਰੀਅਲ ਤੁਸੀਂ ਲਵਾਉਣਾ ਹੋਵੇ ਉਸ ਤਰ੍ਹਾਂ ਦਾ ਮਟੀਰੀਅਲ ਇਹ ਤੁਹਾਨੂੰ ਲਿਆ ਕੇ ਤੇ ਉਹ ਸਿਉਂ ਕੇ ਦੇ ਦਿੰਦੇ ਨੇ। ਤੇ ਹੋਰ ਪਰਿਵਾਰ ਤੁਹਾਡਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਇਸ ਕੰਮ ਕਾਰ ਨਾਲ?
ਹਾਂ, ਹਾਂਜੀ ਹਾਂਜੀ ਹਾਂਜੀ।
ਹੋਰ ਵੀ ਕੋਈ ਘਰ ਕਮਾਉਣ ਵਾਲਾ ਹੈਗਾ ਜਾਂ ਤੁਸੀਂ ਹੋ?
ਦੋ ਬੇਟੇ ਨੇ, ਕੰਮ ਕਰਦੇ ਨੇ।
ਬੇਟੇ ਨਾਲ ਕੰਮ ਕਰਦੇ ਆ।
ਹਾਂਜੀ ਹਾਂਜੀ।
ਹੋਰ ਬੇਟੀਆਂ?
ਬੇਟੀਆਂ ਵਿਆਹੀਆਂ ਨੇ ਦੋ ਜੀ।
ਬੇਟੀਆਂ ਦੋ ਨੇ ਜੀ, ਇਹਨਾਂ ਨੇ ਵਿਆਹਤੀਆਂ ਨੇ, ਬੜਾ ਵਧੀਆ ਕਾਰਜ ਇਹਨਾਂ ਨੇ ਧੀਆਂ ਦਾ ਕੀਤਾ ਹੋਇਆ ਤੇ ਬੇਟੇ ਆ ਦੋ, ਉਹਨਾਂ ਦਾ ਅਜੇ ਇਹਨਾਂ ਨੇ ਕਾਰਜ ਕਰਨਾ ਆ। ਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਬੜੇ ਵਧੀਆ ਕਾਰੀਗਰ ਨੇ, ਬੜਾ ਵਧੀਆ ਤਜਰਬਾ ਇਹਨਾਂ ਕੋਲ। ਕਿਸੇ ਭੈਣ ਭਰਾ ਨੇ, ਕਿਸੇ ਵੀਰ ਨੇ ਆਪਣੇ ਘਰ ਦੇ ਵਿੱਚ ਸੋਫਿਆਂ 'ਤੇ ਕੱਪੜਾ ਚੜਾਉਣਾ ਹੋਵੇ ਜਾਂ ਹੋਰ ਪੇਟੀਆਂ ਦੇ, ਰਾਈਟ, ਪੇਟੀਆਂ ਦਾ ਕੱਪੜਾ ਜਾਂ ਕਿਸੇ ਕਿਸਮ ਦਾ ਹੋਰ ਕਵਰਸ ਬਣਾਉਣਾ ਹੋਵੇ ਜਾਂ ਇੱਦਾਂ ਦੇ ਆਪਣੇ ਪਰਦੇ ਆ, ਹਰ ਤਰ੍ਹਾਂ ਦਾ ਇਹ ਕੰਮ ਜਿਹੜਾ ਬੜਾ ਬਾਖੂਬੀ ਬੜੀ ਵਧੀਆ ਤਰੀਕੇ ਨਾਲ ਕਰਕੇ ਤੁਹਾਨੂੰ ਦੇਣਗੇ, ਤਸੱਲੀ ਬਖਸ਼।
ਹਾਂ, ਪੇਟੀਆਂ ਅਲਮਾਰੀਆਂ ਦੇ ਪਰਦੇ।
ਠੀਕ ਹੈ ਨਾ ਜੀ? ਤੇ ਹੋਰ ਤੁਸੀਂ ਕੋਈ ਗੱਲਬਾਤ ਕਰਨੀ ਹੋਵੇ, ਦੱਸਣਾ ਹੋਵੇ ਕੁਛ ਆਪਣੇ ਬਾਰੇ, ਇੱਕ ਤਾਂ ਆਪਣਾ ਫੋਨ ਨੰਬਰ ਬੋਲੋ, ਤੁਹਾਡਾ ਫੋਨ ਨੰਬਰ ਕਿੰਨਾ ਆ?
ਹਾਂਜੀ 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 ਹਾਂਜੀ। ਫੋਨ ਨੰਬਰ ਮੇਰਾ ਜੀ 81464 12465।
12465, ਇਹ ਸੈੱਲ ਫੋਨ ਨੰਬਰ ਹੈ। ਇੱਕ WhatsApp number ਵੀ ਤੁਸੀਂ ਦੱਸ ਰਹੇ ਸੀਗੇ, WhatsApp number
ਹਾਂਜੀ ਹਾਂਜੀ। WhatsApp number ਹੈ ਜੀ 97816 08729।
97 08779। ਇਹ ਕਵਰ ਕਰ ਲਓ ਜੀ, ਬਾਕੀ ਆਪਾਂ ਵੀਡੀਓ ਦੇ ਉੱਤੇ ਵੀ ਮੈਂਸ਼ਨ ਕਰ ਦਾਂਗੇ WhatsApp number, ਤੇ ਇਹਨਾਂ ਨਾਲ ਸੰਪਰਕ ਕਰੋ। ਤੇ ਅੱਜ ਕੱਲ੍ਹ ਤੁਹਾਡੀ ਦੁਕਾਨਦਾਰੀ ਵੀ ਕਿਤੇ ਹੈਗੀ, ਦੁਕਾਨ ਵੀ ਹੈਗੀ ਤੁਹਾਡੀ?
ਹਾਂਜੀ, ਸਿੰਗਲਾ ਮਾਰਕੀਟ ਹੈ ਜੀ।
ਸਿੰਗਲਾ ਮਾਰਕੀਟ ਦੇ ਵਿੱਚ, ਖਨੋਰੀ ਮੰਡੀ ਦੇ ਵਿੱਚ, ਖਨੋਰੀ ਮੰਡੀ ਦੇ ਵਿੱਚ ਸਿੰਗਲਾ ਮਾਰਕੀਟ ਦੇ ਵਿੱਚ ਇਹਨਾਂ ਦੀ ਦੁਕਾਨ ਆ, ਉੱਥੇ ਵੀ ਜਾ ਕੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ
ਬਾਕੀ ਫੋਨ 'ਤੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਨੂੰ ਇੱਕ ਵਾਰੀ ਮੌਕਾ ਦਿਓ, ਤੁਸੀਂ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਏਗਾ, ਤਸੱਲੀ ਕਰਾਉਂਦੇ ਆ ਕੰਮ ਦੀ ਪੂਰੀ। ਸਾਨੂੰ ਤਾਂ ਬਹੁਤ ਵਧੀਆ ਕੰਮ ਲੱਗਿਆ ਇਹਨਾਂ ਦਾ, ਬੜਾ ਵਧੀਆ ਫਿਟਿੰਗ, ਬੜੀ ਵਧੀਆ ਕੱਪੜੇ ਦੀ ਇਹਨਾਂ ਨੇ ਕੀਤੀ ਹੈ ਤੇ ਬਹੁਤ ਹੀ ਵਧੀਆ ਇਹਨਾਂ ਦਾ ਕੰਮ ਤੋਂ ਸਾਨੂੰ ਤਾਂ ਬੜੀ ਖੁਸ਼ੀ ਹੋਈ ਹੈ। ਬਾਕੀ ਮਿਹਨਤਾਨਾ ਜਿਹੜਾ ਇਨਸਾਨ ਦਾ ਉਹ ਕਿਸੇ ਨੂੰ ਵੀ ਨਹੀਂ ਰੱਖਣਾ ਚਾਹੀਦਾ, ਉਹ ਹਮੇਸ਼ਾ ਹੀ ਤੰਗ ਕਰਦਾ ਜੇ ਆਪਾਂ ਕਿਸੇ ਦਾ ਪਰਾਇਆ ਹੱਕ ਖਾਈਏ। ਪਰਾਇਆ ਹੱਕ ਨਹੀਂ ਖਾਣਾ ਚਾਹੀਦਾ, ਉਹ ਜੋ ਅਗਲੇ ਦੀ ਮਿਹਨਤਾਨਾ ਆ ਉਹਨੂੰ ਦੇ ਦਿਆ ਕਰੋ। ਕੋਈ ਵੀ ਭਰਾ ਕਿਸੇ ਵੀ ਕਿਸਮ ਦਾ ਕੰਮ ਕਰਾਉਂਦਾ ਤੇ ਉਹਨਾਂ ਨੂੰ ਕਿਸੇ ਦਾ ਮਿਹਨਤਾਨਾ ਨਹੀਂ ਮਾਰਨਾ ਚਾਹੀਦਾ। ਤੇ ਹੋਰ ਠੀਕ ਹੈ ਵੀਰ ਜੀ, ਆਪਾਂ ਵੀਡੀਓ ਨੂੰ ਪਾਵਾਂਗੇ ਤੇ ਤੁਹਾਡੇ ਨਾਲ ਹੋਰ ਵੀ ਸੰਪਰਕ ਕਰਨਗੇ।
ਹਾਂਜੀ ਹਾਂਜੀ।
ਕਿਸੇ ਨੇ ਜਿੰਨੇ ਵੀ ਆਪਣਾ ਕੋਈ ਇਹਨਾਂ ਨਾਲ ਸੰਪਰਕ ਕਰਨਾ ਹੋਵੇ, ਫੋਨ ਨੰਬਰ ਤੁਹਾਨੂੰ ਦੇ ਦਿੱਤਾ ਆ, ਕਰਕੇ ਤੇ ਇਹਨਾਂ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਠੀਕ ਹੈ ਜੀ। ਬਾਕੀ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਲਾਈਕ, ਸਬਸਕ੍ਰਾਈਬ Mandvi TV। ਤੇ ਮੈਂ ਤੁਹਾਡਾ ਆਪਣਾ ਮਨਜੀਤ ਮੰਡਵੀ। ਸਤਿ ਸ੍ਰੀ ਅਕਾਲ ਜੀ। ਠੀਕ ਹੈ।